ਸਤਿ ਸ਼੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਆ sandhu badarpuria dairy farming ਦੇ ਵਿੱਚ। ਆਸ ਕਰਦੇ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਹੈ ਤੁਹਾਡੇ ਗਾੜੀ ਕਿ ਆਪਣੀ ਦੋ ਟਾਈਮ ਤਸੱਲੀ ਕਰਕੇ ਫਿਰ ਖਰੀਦਦਾਰੀ ਕਰਿਆ ਕਰੋ, ਕੋਈ ਵੀ ਜਿਹੜੀ ਪਿੱਛੇ ਲਾਮੇ ਵਾਲੀ ਗੱਲ ਨਾ ਰਹਿ ਜੇ। ਪਹੁੰਚ ਗਏ ਆ ਪਿੰਡ ਗੁਰਮੁਖ ਸਿੰਘ ਭੈਣੀ, ਬਾਈ ਭੋਲੂ ਕੋਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਇਹਨੂੰ ਲੱਗਦੀ ਪੱਟੀ। ਤੇ ਭੋਲੂ ਨੇ ਸੱਜਣੋ ਟੌਪ ਦੀਆਂ ਵਹਿੜਾਂ ਨਗੀਨੇ ਸਮਝ ਲਓ ਲੈ ਕੇ ਆਇਆ, ਪਹਿਲਣਾ ਪਲੂਣਾ, ਪਹਿਲਣ ਆ ਦੂਜੇ ਨੂੰ ਸ਼ਾਇਦ ਇੱਕ। ਤੇ ਬਾਕੀ ਸਾਰੀ ਜਾਣਕਾਰੀ ਆਪਾਂ ਭੋਲੇ ਤੋਂ ਲਵਾਂਗੇ। ਜੁੜੇ ਰਹੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਕਿ ਜਿਹੜੇ ਇਹ ਤੋਹਫੇ ਆ ਲੈਣ ਵਾਲੇ ਸੱਜਣ ਤੱਕ ਵੀਡੀਓ ਪਹੁੰਚਾ ਰਹੇ ਹੋ, ਕੋਈ ਆਪਦੀ ਮਾਤੜ ਖਰੀਦਦਾਰੀ ਕਰ ਸਕੇ। ਜੁੜੇ ਰਹੋ, ਕਰਦੇ ਹਾਂ ਗੱਲਬਾਤ। ਬਾਈ ਭੋਲੂ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੇ?
ਬਹੁਤ ਵਧੀਆ, ਤੂੰ ਸੁਣਾ?
ਵਧੀਆ ਵਧੀਆ ਸੰਧੂ ਸਾਹਿਬ।
ਕਾਇਮ ਸਿੱਧਾ?
ਹਾਂ ਪੂਰੀਆਂ।
ਸ਼ੁਕਰ ਆ ਸਤਿਗੁਰ ਦਾ। ਹਾਂ, ਐਡਰੈਸ ਨੋਟ ਕਰਾ ਦੇ।
ਐਡਰੈਸ ਸੰਧੂ ਸਾਹਿਬ ਪਿੰਡ ਭੈਣੀ ਗੁਰਮੁਖ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ।
ਹਾਂ ਹਾਂ, ਹਾਂ, Mobile number?
ਨੱਬੇ ਚਾਰ ਅਠਾਰਾਂ ਸੋਲਾਂ ਨੌ ਸੌ ਤਿੰਨ।
ਹਾਂ, ਅੱਛਾ, ਦੋ ਵਹਿੜਾਂ ਆਈਆਂ ਨਾ, ਠੀਕ ਆ।
ਦੋ ਵੈੜਾਂ ਆ ਗਈਆਂ।
ਇਹ ਤਾਂ ਹੁਣੇ ਸੂਈ ਫਿਰ?
ਇਹ ਸੰਧੂ ਸਾਹਿਬ ਘੰਟਾ ਡੇਢ ਘੰਟਾ ਹੀ ਹੋਇਆ ਸੂਈ ਨੂੰ, ਵੱਛੀ ਨੂੰ ਜਨਮ ਦਿੱਤਾ ਇਹਨੇ।
ਠੀਕ ਆ। ਹਾਂ,
ਬਾਕੀ ਚੋਣ ਚਾਣ ਠੰਡੀ ਆ।
ਚੋਈ ਬੱਚੇ ਨੂੰ ਪਿਆਇਆ?
ਹਾਂਜੀ, ਬੱਚੇ ਨੂੰ ਪਿਆਇਆ ਦੋ ਕਿਲੋ ਚੋ ਕੇ ਗਾਂ ਨੂੰ ਵੀ ਪਿਆਇਆ।
ਅੱਛਾ, ਜ਼ੋਰ ਪਾ ਦੂਗੀ ਨਾ।
ਹਾਂਜੀ, ਚੋਣ ਚਾਣ ਇੱਕ ਨੰਬਰ ਸੰਧੂ ਸਾਹਿਬ।
ਤੇ ਚੋਣ ਚਾਨ ਓਕੇ ਆ? ਅੱਛਾ, ਠੀਕ ਆ।
ਹਾਂਜੀ, ਮੂੰਹੋਂ ਸੰਧੂ ਸਾਹਿਬ ਚੌਗੀ ਆ, ਸੂਆ ਪਹਿਲਾ ਹੈ, ਪਲੂਣੀ ਆ ਜੇ ਤੇ ਬਾਕੀ ਠੰਡੀ ਸੀਲ ਸਾਗ ਗਿਆ ਬੈ।
ਤੇ ਮੂੰਹ ਚਾਰ ਦੰਦ ਆ, ਪਹਿਲਣ ਪਹਿਲਣ ਹੈ ਨਾ, ਪਲੂਣੀ ਆ ਵਾਕਿਆ ਯਾਰ, ਹਨਾ। ਤੇ ਚੱਲ ਕੋਈ ਨਹੀਂ।
ਸਾਰੀ ਸਾਡੀ ਬੱਚੀ ਨੂੰ ਸਫਾਈਆਂ ਨਹੀਂ ਇਸ ਤਰ੍ਹਾਂ ਲੱਗਦੀਆਂ ਹੈ।
ਹਾਂ, ਜੇ ਨਹੀਂ ਜਿੰਨੀ ਵੀ ਬਣੀ ਚੰਗੀ ਪਟਾਕਾ ਹੀ ਬਣੀ ਆ, ਹੈ ਲੇਵਾ ਬੜਾ ਸੋਹਣਾ ਲੱਗਾ ਹੈ।
ਥਣ ਬਹੁਤ ਸੋਹਣਾ ਲੱਗਾ ਹੈ, ਥਣ ਬਹੁਤ ਸੋਹਣਾ ਲੱਗਾ। ਬਾਕੀ ਲਿੱਸੀ ਨਹੀਂ ਕਿ ਸੂਸ ਆ ਚਾਈ ਕਰਕੇ ਲੱਗਦੀ ਆ।
ਹੂੰ, ਨਹੀਂ ਯਾਰ, ਵੈੜ ਲਿੱਸੀ ਆ ਕਦੇ ਪੂਰੀ ਆਪਦੀ ਰੁੱਤ ਦੇ ਵਿੱਚ ਹੈਗੀ ਹੈ, ਤੇ ਲੇਵਾ ਬੜਾ ਸੋਹਣਾ ਲੱਗਾ।
ਹਾਂਜੀ ਹਾਂ, ਹਾਂਜੀ ਹਾਂਜੀ, ਲੇਵਾ ਬਹੁਤ ਸੋਹਣਾ ਲੱਗਾ ਲੈ।
ਹਾਂ ਭੋਲੇ, ਤੋਰ ਕੇ ਤੇ ਵਿਖਾਈਏ ਭੈਣ ਭਰਾ ਨੂੰ ਮਾੜੀ ਜੀ, ਕਿਉਂਕਿ ਠੰਡ ਬੜੀ ਆ, ਫਿਰ ਇਹ ਤੇ ਗਰਮ ਵਾਲੀ ਤੇ ਲੀੜਾ ਲੂੜਾ ਪਾ ਦੀ, ਕਿਉਂਕਿ ਜੇਰ ਪਾਉਣ ਵਾਲੀ ਆ।
ਹਾਂਜੀ ਹਾਂਜੀ, ਜੇਰ ਪਾਉਣ ਵਾਲੀ ਆ,
ਹਾਂ, ਜੇਰ ਪਾਤੀ ਹੋਵੇ ਫਿਰ ਕੋਈ ਗੱਲ ਨਹੀਂ।
ਫੇਰ ਕੋਈ ਸ਼ੱਕ।
ਹੂੰ, ਵੈੜ ਸੱਜਣੋ ਪੂਰੀ ਓਕੇ ਰਿਪੋਰਟ ਆ, ਵੇਖ ਸਕਦੇ ਜੇ ਲੇਵਾ ਵੇਖੋ ਕਰਮ ਵਾਲੀ ਨੇ ਕਿੱਥੇ,
ਬਾਕੀ ਸੰਧੂ ਸਾਹਿਬ ਸਫਾਈਆਂ ਬੜੀਆਂ ਲੱਗੀਆਂ ਮੱਛੀ ਨੂੰ, ਫੈਸ਼ਨ ਟੈਸ਼ਨ ਚੰਗਾ, ਫਿਰ ਕੱਦ ਵੀ ਛੋਟਾ ਨਹੀਂ ਕੋਈ, ਇਹ ਇਹ ਨਹੀਂ ਆ ਕਿ ਛੋਟੀ ਜੀ ਹੋਊਗੀ,
ਫੈਸ਼ਨ ਟੈਸ਼ਨ ਚੰਗਾ ਵਸ਼ੀ ਦਾ। ਹਾਂ ਲੈ ਆ, ਨਹੀਂ ਪੂਰੀ ਆ, ਪੂਰੀ ਆ। ਹਾਂ, ਅੱਗੋਂ ਵੀ ਪੂਰੀ ਆ ਹਨਾ, ਨਸਲ ਨੁਸਲ ਆ ਪੂਰੀ।
ਅੱਗੋਂ ਵੀ ਪੂਰੀ ਆ। ਹਾਂਜੀ, ਜਰਸੀ ਚ ਆ ਗਈ।
ਜਰਸੀ ਚ ਆ ਗਈ ਅੱਜ ਤੇ। ਹਾਂ, ਕ੍ਰੋਸ ਜਰਸੀ ਚ ਆ ਗਈ।
ਹਾਂਜੀ
ਲਓ ਸੱਜਣੋ, ਕ੍ਰੋਸ ਜਰਸੀ ਚ ਆ ਗਈ ਆ। ਲਓ ਜੀ, ਪੈਸ਼ਨ ਟੈਸ਼ਨ ਚੰਗਾ, ਵਸ਼ੀ ਸੋਹਣੀ ਆ, ਮੂਰਤ ਵਰਗੀ ਆ ਤੇ ਸਫਾਈ ਚੰਗੀ ਆ। ਵੇਖ ਸਕਦੇ ਜੇ ਥਰਾਂ ਦੀ ਵਿਰਲ ਵੰਡ ਚੰਗੀ ਆ, ਹੈ ਚੌਂ ਗੁੱਠਾਂ ਦੇ ਥਣ ਵਿਰਲ ਦੇ ਵਿੱਚ ਇੱਕੋ ਜਿਹੇ ਬਰੋਬਰ ਹੋਣਗੇ, ਬਿਲਕੁਲ ਬਰਾਬਰ ਯਾਰ।
ਸੰਧੂ ਸਾਹਿਬ ਛੱਲੀਆਂ ਵਰਗੇ ਥਣ ਲੱਗੇ ਕਿ ਨਹੀਂ?
ਪੂਰਾ ਲੇਵਾ ਸਿਰੇ ਦਾ ਲੱਗਾ ਵੱਛੀ ਨੂੰ, ਤੇ ਮਗਰ ਜਿਹੜੀ ਵੱਛੀ ਪਾਈ ਆ ਉਦੋਂ ਵੀ ਜ਼ਿਆਦੀ।
ਹੈਂ ਹਾਂ, ਕੋਈ ਭਲ ਨਹੀਂ, ਕੋਈ
ਹੂੰ, ਮਗਰਲੀ ਵੱਛੀ,
ਕੋਈ ਭਲ ਨਹੀਂ ਗੀ, ਵੱਛੀ ਬਹੁਤ ਸੋਹਣੀ ਪਾ ਸੰਧੂ ਸਾਹਿਬ।
ਹਾਂ ਮਗਰ ਵੱਛੀ ਜਿਹੜੀ ਪਾਈ ਉਹ ਵੀ ਟੌਪ ਦੀ ਵੱਛੀ ਪਾਈ ਹੈ।
ਹਾਂਜੀ ਹਾਂਜੀ,
ਤੇ ਰੇਟ ਫਿਰ ਬਾਈ?
ਰੇਟ ਸੰਧੂ ਸਾਹਿਬ ਵੇਖ ਲਓ ਜਿੰਨੇ ਦੀ ਹੈਗੀ ਆ, ਵੱਛੀ ਤੇ ਸੱਠ ਹਜ਼ਾਰ ਦੀ ਆ, ਪਚਵੰਜਾ ਹੀ ਦੇ ਦਈਏ।
ਨਹੀਂ ਤੂੰ ਹੈਗੀ ਆ ਤੇ ਪਚਵੰਜਾ ਦੇ ਦਈਏ, ਹੋਰ ਛੱਡ ਦਈਏ,
ਹਾਂ ਆ ਪੂਰੇ ਪੰਜਾਹ ਦੀ ਹਾਂ ਨਾ, ਪੂਰੇ ਦੀ ਲੈ ਛੋਟਾ ਅੱਜ ਆ।
ਪੂਰੇ ਦੀ? ਚੱਲ ਠੀਕ ਆ, ਦੇ ਦੇ ਪੂਰੇ ਪੰਜਾਹ ਦੀ ਹਨਾ, ਪੂਰੇ ਦੀ ਦੇ ਦੇ। ਕੋਈ ਦੂਰੋਂ ਨੇੜਿਓਂ ਭੈਣ ਭਰਾ ਨੇ ਆਉਣਾ ਹੁੰਦਾ।
ਬਾਕੀ ਦਿੰਦਾ ਨਹੀਂ ਸੰਧੂ ਸਾਹਿਬ ਕੋਈ ਇਹਨੇ ਦੀ, ਇਹ ਵੀ ਤੈਨੂੰ ਦੱਸਿਆ ਮੁੱਲ ਬਹੁਤ ਜ਼ਿਆਦੇ ਆ।
ਨਹੀਂ, ਰੇਟ ਬਹੁਤ, ਮੁੱਲ ਬੜੇ ਹੋ ਗਏ ਹਨਾ। ਆਪਾਂ ਮੰਡੀ ਦੇ ਵਿੱਚ ਵੀ ਵੇਖਿਆ ਲੱਖ ਲੱਖ ਰੁਪਈਆ, ਸਵਾ ਸਵਾ ਲੱਖ ਮੰਗੀ ਜਾਂਦੇ ਇਹੋ ਹੀ ਹਨਾ।
ਮੰਡੀ 'ਚ ਤੁਸੀਂ ਵੇਖਿਆ ਡੇਢ ਡੇਢ ਮੰਗੀ ਜਾਂਦੇ ਆ।
ਤੇ ਭਰਾ ਪਾਣੀ
ਬਾਕੀ ਵੱਛੀ ਫੈਸ਼ਨ, ਜਿੰਨਾ ਵੀ ਫੈਸ਼ਨ ਹੈ ਨਾ ਵੱਛੀ ਨੂੰ, ਵੇਖ ਥਣ ਵੇਖ ਸੋਹਣਾ ਕਿੱਡਾ ਲੱਗਾ, ਫਿਰ ਇੰਨੀ ਠੰਡੀ ਵੱਛੀ ਨਹੀਂ ਕੋਈ ਹੁੰਦੀ।
ਹਾਂ ਓਕੇ ਆ, ਨਹੀਂ ਹੁੰਦੀ।
ਤੁਹਾਨੂੰ ਧਾਰਾ ਮਾਰ ਕੇ ਵਿਖਾਉਣਾ, ਚਵਾਈ ਲੱਗੀ ਕੁੜੀ ਮੋਟਰ ਵਰਗੀ ਗਰਮ ਗਰਮ ਆਊਗੀ।
ਅੱਛਾ ਚੱਲ ਲਾ ਦੇ ਬੱਚਾ ਬੱਚਾ ਲਾ ਕੇ ਹਨਾ। ਲਓ ਸੱਜਣੋ, ਵੱਛੀ ਬੜੀ ਪਿਆਰੀ ਆ ਤੇ ਮਗਰ ਵੀ ਟੌਪ ਦੀ ਵੱਛੀ ਹੈ।
ਹਾਂਜੀ
ਇਹ ਆ ਕਿ ਚਲੋ ਜ਼ੋਰ ਪਾ ਦੂਗੀ ਕਰਮਾਂ ਵਾਲੀ ਹੋਰ ਘੰਟੇ ਤੱਕ। ਚੱਲ ਬੰਨ੍ਹ ਦੇ ਵੱਛੀ ਨੂੰ।
ਸੰਧੂ ਸਾਹਿਬ ਮਗਰਲੇ ਥਾਂ ਦੀ ਚਵਾਈ
ਲਓ ਜੀ ਸੱਜਣੋ, ਇਹ ਮਗਰਲੇ ਥਣਾਂ ਦੀ ਚਵਾਈ ਆ, ਵੇਖੋ ਬੋਲੇ ਜਾਂਦੀ ਕਿ ਨਹੀਂ। ਜਾ ਬੱਸ ਕਰ ਭੋਲੂ, ਹਾਂ ਕੋਈ ਗੱਲ ਨਹੀਂ, ਬੱਸ ਕਰ ਜਾ, ਥੱਲੇ ਨਾ ਰੋੜ ਇਹਨਾਂ।
ਇਹ ਕੁੜੀ ਗੋਲੀ ਮੋਟਰ ਵਰਗੀ ਆ, ਮਾੜੀ ਜੀ ਔਲ ਕਰਦੀ ਆ। ਤੁਹਾਨੂੰ ਪਤਾ ਪਹਿਲਾਂ ਮੱਛੀਆਂ ਮਾੜੀ ਮੋੜ ਕਰਦੀ ਹੁੰਦੀ।
ਹਾਂ ਬਿਲਕੁਲ ਬਿਲਕੁਲ ਬਿਲਕੁਲ, ਹਾਂ ਬਿਲਕੁਲ।
ਬਾਕੀ ਹੈਗੀ ਠੰਡੀ ਸੀਲ ਸਲੱਗ ਆ। ਆਹ ਗਾਰ ਦੇ ਥਾਂ ਦੀ ਆ ਗਈ ਸੰਧੂ ਸਾਹਿਬ ਚਵਾਈ, ਤੇ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ,
ਸੱਜਣੋ ਵੇਖ ਸਕਦੇ ਜੇ ਗਾਰਲੇ ਥਣਾਂ ਦੀ ਮੂਹਰਲਿਆਂ ਦੀ ਦੀ ਚਵਾਈ ਓਕੇ ਰਿਪੋਰਟ ਹੀ ਆ ਸਿਰਾ। ਚੱਲ ਛੱਡ ਖੜਾ, ਨਾ ਨਾ ਵਗਾ, ਕਰਮਾਂ ਵਾਲੀ ਠੰਡ ਬਹੁਤ ਏ, ਜੇ ਕੋਈ ਆਊ ਭੈਣ ਭਰਾ ਪਾਸ ਕਰ ਲੂ ਹੈ।
ਬਸ।
ਤੇ ਸੱਜਣੋ ਪੰਜਾਹ ਹਜ਼ਾਰ ਦੀ ਤੁਹਾਨੂੰ ਦੇਤੀ ਆ, ਆਫਰ ਹੀ ਆ, ਮੇਲਾ ਲੁੱਟ ਲਓ। ਪਿੰਡ ਗੁਰਮੁਖ ਸਿੰਘ ਭੈਣੀ ਪਹੁੰਚ ਗਏ। ਇੱਕ ਆ ਡੱਬੀ ਦਾ ਪ੍ਰਿੰਟ ਪ੍ਰਿੰਟ ਵੀ ਵੇਖ ਸਕਦੇ ਜੇ, ਚੰਗਾ ਸੋਹਣਾ ਲੱਗਾ ਹੈ। ਕਿਆ ਬਾਤ ਹੈ, ਫੈਸ਼ਨ ਟੈਸ਼ਨ ਇਹਦਾ ਵੀ ਚੰਗਾ ਏ। ਇਹ ਸ਼ਾਇਦ ਦੂਜਾ ਸੂਆ ਹੋਊਗੀ। ਥਾਣ ਵੇਖੋ ਇਹਦੀ ਵਿਰਲ ਵੰਡ ਚੰਗੀ ਆ। ਤੇ ਇਹਨਾਂ ਕੀ ਦੇਣੇ ਦਸ ਖੁੱਲੇ ਡੁੱਲੇ ਅਜੇ ਗਿਣਤੀ ਦੇ ਪਏ ਹਨਾ ਭੋਲੇ, ਦਸ ਦਿਨ ਤਾਂ ਲੈ ਜੂ ਨਾ ਇਹ ਤੇ।
ਬਾਕੀ ਠੰਡੀ ਸੀਲ ਸਲੱਗ ਆ। ਹਾਂਜੀ ਸੰਧੂ ਸਾਹਿਬ। ਬਾਕੀ ਲੈ ਝੋਲੀ ਵਾਲਾ ਚੱਡਾ, ਬਾਕੀ ਬਣੂ ਜਿੰਨੀ ਬਣੂ, ਪੱਟਾ ਨਹੀਂ ਬਣੂ ਵੱਛੀ।
ਹਾਂ ਰਵਟੀ ਆ ਜੇ, ਹਾਂ ਲਫਾਫਾ ਬਣ ਜੂ ਪੂਰਾ ਭਰ ਜੂ।
ਹਾਂ
ਚੱਲ ਭੋਲੇ ਖੋਲ ਦੇ, ਤੋਰ ਦੇ। ਇਹਦਾ ਫੈਸ਼ਨ ਟੈਸ਼ਨ ਚੰਗਾ ਵੱਛੀ ਦਾ ਸੱਜਣੋ, ਵੇਖ ਸਕਦੇ ਜੇ ਥਣਾਂ ਦੀ ਆਪ ਵੀ ਦੀ ਉਸ ਤਰ੍ਹਾਂ ਹੀ ਗਾਇਬ ਬਾਨਾ ਜੇ। ਪ੍ਰਿੰਟ ਪ੍ਰਿੰਟ ਚੰਗਾ ਜੇ ਵੱਛੀ ਦਾ।
ਮੈਂ ਨਾ ਜੇ ਪੀੜੀ ਦੇ ਪਾਵੇ ਵਰਗੇ ਨਾ ਬਣੂ ਫੇਰ ਕਹਿੰਦੇ
ਹਾਂ ਕਿਉਂਕਿ ਭੋਲਾ ਜਾਨਵਰ ਲਿਆਉਂਦਾ ਏ, ਟੌਪ ਦੇ ਕੱਢ ਕੇ ਲਿਆਉਂਦਾ ਏ। ਉਹ ਦਿਨ ਮੈਂ ਲਿਆਂਦੀ, ਉਹ ਵੀ ਟੌਪ ਦੀ ਲਾਇਆ ਪਈ। ਲਓ ਜੀ,
ਥੋੜੀ ਡਰਦੀ ਕੈਮਰੇ ਤੋਂ।
ਹਾਂ
ਵੇਖ ਬੂਥੀ ਵੱਛੀ
ਪ੍ਰਿੰਟ ਚੰਗਾ ਲੱਗਾ ਹਨਾ ਵੱਛੀ ਨੂੰ, ਕਿਆ ਬਾਤ ਹੈ।
ਚੌਗੀ ਆ ਮੂੰਹ ਸੰਧੂ ਸਾਹਿਬ ਅਜੇ ਵੀ।
ਬਿਲਕੁਲ ਬਿਲਕੁਲ ਨੱਚਦੀ ਹੈ। ਤੇ ਭੋਲੇ ਰੇਟ
ਰੇਟ ਸੰਧੂ ਸਾਹਿਬ ਗਾਂ ਦੇ ਸੱਤਰ ਹਜ਼ਾਰ ਦੀ ਆ ਹੈ, ਜਿੱਦਣ ਹਾਜ਼ਰ ਹੋ ਗਈ ਗਾਂ ਪਝੱਤਰ ਹਜ਼ਾਰ ਦੀ ਵਿਕੂਗੀ।
ਹੈਗੀ ਹਨਾ ਜਿਹੋ ਜਿਹਾ, ਹਾਂ ਫੈਸ਼ਨ ਫੂਸ਼ਨ ਚੰਗਾ ਨਾ ਵੱਛੀ ਨੂੰ।
ਜੇ ਐ ਰੋਕ ਨਾ ਵੱਛੀ ਬਣੇ ਤੇ ਫੇਰ ਆਖੀ ਮੇਰਾ
ਹਾਂ ਚੱਲ ਕੋਈ ਨਹੀਂ, ਰੇਟ ਦੱਸ ਮੇਰਾ ਭਰਾ
ਰੇਟ ਵੇਖ ਲਓ ਜਿੰਨੇ ਦੀ ਹੈਗੀ ਸੰਧੂ ਸਾਹਿਬ ਦੇ,
ਜਾਇਜ਼ ਕਰਕੇ।
ਪੈਂਹਠ ਦੀ ਦੇ ਦਈਏ ਆ,
ਪੈਂਹਠ ਹਜ਼ਾਰ ਦੀ, ਵਾਹ ਜਾਇਜ਼ ਆ। ਪਰ ਇੱਕ ਗੱਲ ਹੋ ਹਜ਼ਾਰ ਫਿਰ ਹਜ਼ਾਰ ਉਹ ਛੱਡ ਦੇ, ਬਾਹਠ ਦੀ ਦੇ ਦੇ।
ਜਾਂ ਹੋਰ ਦੋ ਛੱਡ ਦਾਂਗੇ ਤਰੇਹਠ ਦੀ ਦੇ ਦਈਏ। ਜਾਂ ਤਾਂ ਸੰਧੂ ਸਾਹਿਬ ਤੁਸੀਂ ਠੀਕ ਹੈ, ਬਾਹਠ ਦੀ ਹੋ ਗਈ ਜਾ। ਹਾਂ
ਪਰ ਇੱਕ ਗੱਲ ਹੈ, ਵੱਛੀ ਸੱਤਰ ਨੂੰ ਮੱਥਾ ਲਾ ਜੂਗੀ ਹਨਾ ਸੂ ਕੇ।
ਸੰਧੂ ਸਾਹਿਬ, ਟੱਪੂ ਸਤਰੋਂ ਬੱਚੀ ਦਾ ਜਿੱਡਾ ਚੱਡਾ ਸੋਹਣਾ ਲੱਗਾ ਵੇਖ ਬੱਚੀ ਦਾ ਥਣ ਵੇਖ ਕਿੱਡਾ ਟੌਪ ਦਾ ਲੱਗਾ।
ਲਫਾਫਾ ਬਾਨੀ ਵੱਡੀ ਆ ਨਾ, ਢਾਂਚਾ ਨਾ ਛੋਟਾ ਗਿਣਿਓ ਸੱਜਣੋ, ਲਾਗੇ ਆ ਕੇ ਵੇਖਿਓ ਕਿ ਵੱਛੀ ਪੂਰੀ ਲਹੂ ਪਿੱਤ ਦੇ ਵਿੱਚ ਜਿੰਦ ਜਾਨ ਵਾਲੀ ਆ ਹਨਾ।
ਜੇ ਕੋਈ ਤਿੱਪਣ ਤਿੱਪਣ ਵੀ ਇੱਕ ਨੰਬਰ ਹੋਊਗੀ, ਚੋਣ ਚਵਾਈ ਦੀ ਵੀ ਇੱਕ ਨੰਬਰ ਪੱਕੀ ਨਿਕਲੂਗਾ।
ਅੱਛਾ ਠੀਕ ਆ, ਨਹੀਂ ਥਾਂ ਨਹੀਂ ਚੰਗਾ ਲੱਗਾ ਏ।
ਹਾਂ,
ਅੱਗੋਂ ਬਰੀਕੀ ਬਰੂਕੀ ਵੇਖ ਲਓ ਬੈਠ ਦੀ ਹੈ, ਥਾਣ ਚੌਂ ਗੁੱਠਾਂ ਦੇ ਵੇਖ ਲਓ, ਸੀਲ ਆ ਪੂਰੀ ਹੈ।
ਸਾਰੀ ਬੜੀ ਅਜੇ
ਵਾਹ, ਜਿੱਧਰ ਦੀ ਮਰਜ਼ੀ
ਮਗਰੋਂ ਦੇ ਹੋ ਗਿਆ, ਜਿੱਦਾਂ ਮਰਜੀ ਤਿੱਪੀ ਜਾਂ ਜੋ ਮਰਜੀ ਕਰੀ ਜਾ, ਇਹ ਨਹੀਂ ਆ ਕਿ ਜਾਂ ਲੱਤ ਮਾਰੂ ਆ ਮਗਰਲੇ ਦੂਜੇ ਦੀ।
ਤਿੱਪੀ ਜਾ। ਹਾਂ, ਤਪਾ ਭੋਲੇ ਨੇ ਤੇਪੀ ਦਿੱਤੀ ਜੇ ਸੱਜਣੋ, ਇੱਕ ਥਾਂ ਨਹੀਂ ਰਹਿ ਗਿਆ।
ਲੈ
ਚੱਲ ਰਹਿਣ ਦੇ ਭੋਲੇ, ਨਾ ਤੇ ਗੱਬਣ ਨੂੰ ਜ਼ਿਆਦਾ ਛੱਡ ਖੜਾ ਹੈ।
ਇਹ ਥੋੜਾ ਕਿਸੇ ਨੇ ਗੱਲ ਕੋ ਡੱਕੀ ਆ ਜਾਂ ਕੋਈ ਭੁੜਕਦੀ ਆ ਗਾਂ ਆ ਦੂਜਾ ਥਣ ਜਿਹੜਾ
ਹਾਂ, ਅੱਗੋਂ ਫੜ ਕੇ ਟਿੱਪਣੀਆਂ ਪੈਂਦੀਆਂ ਏ। ਤੇ ਇਹ ਨਸਲ ਬਰੀਡ ਵਾਲੀ ਕਰਕੇ ਸੱਜਣੋ ਵੇਖ ਲਓ ਐ ਖਲੋਤੀ ਆ। ਤੇ ਭੋਲੇ ਫਿਰ ਸੱਠ ਬਾਹਠ ਦੀ ਓਕੇ, ਤੇ ਉਹ ਸੱਜਣੋ ਪੰਜਾਹ ਦੀ।
ਬਾਹਰ ਦੀ ਸੰਧੂ ਸਾਹਿਬ। ਹਾਂ ਨਾ, ਹਾਂਜੀ ਹਾਂਜੀ।
ਮੇਲਾ ਲੁੱਟ ਲਓ। ਸਤਿ ਸ਼੍ਰੀ ਅਕਾਲ।